12 ਪੈਰ ਨੂੰ ਦਿਨ ਵੇਲੇ ਇੱਕ ਚੋਰੀ ਦੀ ਘਟਨਾ ਲੀ ਸੀ ਜਗਰਬਖਸ਼ ਸਿੰਘ ਅਰ ਉਸ ਉਹਦੀ ਪਤਨੀ ਪਛਵਾ ਦੇਵੀ ਇਹਨਾਂ ਦਾ ਪਿੰਡ ਸੋ ਹੁੰਦਾ ਹੈ ਇਹ ਆਪਣੇ ਡਿਊਟੀਆਂ ਤੇ ਘੇ ਹੋਏ ਸੀ ਕਰੀਬ 1.5 ਵਜੇ ਦੁਪਹਿਰ ਨੂੰ ਪਛਵਾ ਦੇਵੀ ਜਦੋਂ ਆਪਣੇ ਘਰ ਆਈ ਤੇ ਜਦੋਂ ਤਾਲਾ ਖੋਲਣ ਲੱਗੀ ਤਾਂ ਉਹ ਅਵਾਜ਼ ਆ ਰਹੀ ਸੀ ਤਾਂ ਉਸਨੇ ਦੇਖਿਆ ਕਿ ਦੋ ਜਿਹੜੇ ਲੜਕੇ ਸੀ ਉਹ ਕੋਈ ਸਮਾਨ ਚੁੱਕ ਕੇ ਤੇ ਭੱਜ ਗਏ ਤੇ ਰੋਲਾ ਪਾਉਂਦੇ ਖੇਤਾਂ ਉੱਤੇ ਰਬਾ ਪਾ ਕੇ ਉਹ ਸਾਡੀ ਪੁਲਿਸ ਸਟਾਫਟੀ ਜਿਹੜੀ ਸੀ ਸੀਪੀਪੀ ਬੰਗਾਲਾ ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਪੰਕਜ ਕੁਮਾਰ ਜੋ ਫਤੂਗਲ ਪਿੰਡ ਦਾ ਰਹਿਣ ਵਾਲਾ ਹੈ ਔਰ ਅਸ਼ਿਸ਼ ਕੁਮਾਰ ਜੋ ਮਕੇਰੀਆਂ ਦਾ ਰਹਿਣ ਵਾਲਾ ਹੈ ਇਹ ਦੋਨਾਂ ਦੇ ਕੋਲੋਂ ਜਿਹੜਾ ਚੋਰੀ ਕੀਤਾ ਸਮਾਨ ਇੱਕ ਡਿਜੀਟਲ ਕੈਮਰਾ ਸੀ ਤੇ 600 ਰੁਪਏ ਆ ਸੀ ਔਰ ਦੋ ਅੰਗੂਠੀਆਂ ਸੋਨੇ ਦੀਆਂ ਇੱਕ ਚੈਂਦੀ ਦੀ ਸੋਨੇ ਦੀ ਇਹ ਜਿਹੜੀ ਬਰਾਮਦ ਹੋਈ ਇਹਨਾਂ ਦੇ ਖਿਲਾਫ ਮਕਦਮਾ ਅੰਡਰ ਸੈਕਸ਼ਨ 380 453 ਆਪੀਸੀ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਗਈ ਹੈ ਇਹਨਾਂ ਤੋਂ ਪੁਛਗਛ ਜਾਰੀ ਹੈ ਤੇ ਹੋਰ ਵੀ ਵਾਰਤਾں ਚ ਸ਼ਾਮਲ ਹੋਣਦਾਰੇ ਸੂਚਨਾ ਜਿਹੜੀ ਇਹਨਾਂ ਤੋਂ ਐਸਾ ਕੀਤੀ ਜਾ ਰਹੀ ਹੈ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਨਾਂ ਨੇ ਰਾਤ ਦੇ ਵਿੱਚ ਪੇਸ਼ ਕਰਾ ਕੇ ਉਹਨਾਂ ਦਾ ਰਿਮਾਂਡ ਲੈ ਕੇ ਉਹਨਾਂ ਦੀ ਸਾਰੀ ਜਿਹੜੀ ਹੈ ਪੁਛਗਛ ਕੀਤੀ ਜਾ ਰਹੀ ਜਿਸ ਦੇ ਦੌਰਾਨ ਇਹ ਦੋਵੇਂ ਖਲਾਸਾ ਕਰਨਗੇ ਉਹਦਾ ਤੌਰ ਤੇ ਜਿਹੜਾ ਪੇਸ਼ ਹੋ ਅਮੰਤ ਨਹੀਂ ਆ। ਮੈਡੀਕਲ ਦਾ ਰੂਟੀਨ ਚ ਅਸੀਂ ਕੋਈ ਵੀ ਦੋਸ਼ੀ ਨੂੰ ਅਸੀਂ ਜਦੋਂ ਅਰੈਸਟ ਕਰਦੇ ਆ ਉਹਦਾ ਰੂਟੀਨ ਚ ਡੇਲੀ ਮੈਡੀਕਲ ਹੁੰਦਾ ਅਜੇ ਤੱਕ ਇਹ ਜੀ ਗੱਲ ਦੱਸ ਸਕਦੇ ਕੋਈ ਸਾਡੇ ਨੂੰ ਦੱਸ ਨਹੀਂ ਲੈਂਦੇ